ਸਤਾਈ ਅਪ੍ਰੈਲ ਨੂੰ ਕਰ ਲਓ ਇਹ ਦੋ ਉਪਾਅ, ਕਰੋੜਾਂ 'ਚ ਖੇਡੋਗੇ। ਦੋਸਤੋ, ਸਾਲ ਦੋ ਹਜ਼ਾਰ ਪੱਚੀ ਦੇ ਵਿਸਾਖ ਮਹੀਨੇ ਦੀ ਮੱਸਿਆ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੈਣ ਜਾ ਰਹੀ ਹੈ। ਇਸ ਦਿਨ ਦੀ ਬਹੁਤ ਹੀ ਮਹੱਤਤਾ ਹੈ ਤੇ ਇਸ ਦਿਨ ਦੁਰਲਭ ਯੋਗ ਬਣ ਰਿਹਾ ਹੈ। ਇਸ ਦਿਨ ਤੁਹਾਨੂੰ ਦੱਸ ਦੇਈਏ ਕਿ ਵਸੁਮਤੀ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜੋ ਧਨ, ਸੁੱਖ ਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਭਾਵ ਜੇਕਰ ਜ਼ਿੰਦਗੀ ਵਿੱਚ ਧਨ ਦੀ ਕਮੀ ਹੈ ਤੇ ਤੁਸੀਂ ਮਹਾਧਨੀ ਬਣਨਾ ਚਾਹੁੰਦੇ ਹੋ, ਮਹਾ ਕਰੋੜਪਤੀ ਬਣਨਾ ਚਾਹੁੰਦੇ ਹੋ, ਤਾਂ ਸਮਝ ਲਓ ਵਿਸਾਖ ਦੀ ਜੋ ਮੱਸਿਆ ਆ ਰਹੀ ਹੈ, ਇਸ ਦਿਨ ਦੋ ਹਰੀਆਂ ਇਲਾਇਚੀਆਂ ਤੇ ਕਪੂਰ ਜਲਾ ਕੇ ਰਾਤੋਂ ਰਾਤ ਤੁਸੀਂ ਆਪਣੀ ਕਿਸਮਤ ਚਮਕਾ ਸਕਦੇ ਹੋ। ਇਸ ਤਰ੍ਹਾਂ ਮਾਂ ਲਕਸ਼ਮੀ ਨੂੰ ਤੁਸੀਂ ਖੁਸ਼ ਕਰ ਸਕਦੇ ਹੋ ਤੇ ਮਾਂ ਲਕਸ਼ਮੀ ਤੁਹਾਡੇ ਘਰ ਠਹਿਰ ਜਾਵੇਗੀ। ਇਸੇ ਦੇ ਨਾਲ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਭਾਗ ਵਿਸਾਖ ਦੀ ਮੱਸਿਆ ਤੇ ਨਵ ਪੰਚਮ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜੋ ਕਿ ਬਹੁਤ ਹੀ ਖਾਸ ਤੇ ਦੁਰਲਭ ਯੋਗ ਦੇ ਨਾਲ ਆਇਆ ਹੈ, ਕਿਉਂਕਿ ਮੱਸਿਆ ਦੇ ਦਿਨ, ਉਹ ਵੀ ਵਿਸਾਖ ਦੀ ਮੱਸਿਆ ਤੇ ਨਵ ਪੰਚਮ ਯੋਗ ਦਾ ਨਿਰਮਾਣ ਤੇ ਵਸੁਮਤੀ ਯੋਗ ਦਾ ਇਸ ਦਿਨ ਬਣਨਾ ਆਪਣੇ ਆਪ ਵਿੱਚ ਬਹੁਤ ਹੀ ਖਾਸ ਹੈ। ਇਸ ਦਿਨ ਹਰੀ ਇਲਾਇਚੀ ਤੇ ਕਪੂਰ ਦਾ ਉਪਾਅ ਤੁਹਾਨੂੰ ਇਸ ਤਰ੍ਹਾਂ ਧਨੀ ਬਣਾਵੇਗਾ ਕਿ ਤੁਸੀਂ ਖੁਦ ਵੀ ਨਹੀਂ ਸੋਚਿਆ ਹੋਵੇਗਾ। ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਅਚਾਨਕ ਵਿਅਕਤੀ ਕਰੋੜਪਤੀ ਬਣ ਗਿਆ, ਰਾਤੋਂ ਰਾਤ ਕਿਸੇ ਦੀ ਕਿਸਮਤ ਚਮਕ ਗਈ, ਰਾਤੋਂ ਰਾਤ ਉਸ ਕੋਲ ਪੈਸਾ ਆ ਗਿਆ। ਇਹ ਉਹੀ ਯੋਗ ਹੈ ਜੋ ਤੁਹਾਨੂੰ ਅਚਾਨਕ ਮਹਾ ਕਰੋੜਪਤੀ ਬਣਾ ਸਕਦਾ ਹੈ। ਬਸ ਤੁਸੀਂ ਇਸ ਉਪਾਅ ਨੂੰ ਸਹੀ ਤਰੀਕੇ ਨਾਲ ਕਰਨਾ ਹੈ। ਜਿਸ ਤਰ੍ਹਾਂ ਜਿਸ ਸਮੇਂ ਤੇ ਤੁਹਾਨੂੰ ਦੱਸਿਆ ਜਾਵੇਗਾ, ਉਸੇ ਸਮੇਂ ਤੁਸੀਂ ਇਹ ਉਪਾਅ ਕਰਨਾ ਹੈ। ਦੋਸਤੋ, ਮੱਸਿਆ ਦੀ ਜੋ ਮਿਤੀ ਹੁੰਦੀ ਹੈ, ਉਹ ਸਾਡੇ ਪਿੱਤਰਾਂ ਨੂੰ ਸਮਰਪਿਤ ਹੁੰਦੀ ਹੈ ਤੇ ਮੱਸਿਆ ਦੇ ਦਿਨ ਸ਼੍ਰੀ ਹਰੀ ਵਿਸ਼ਨੂੰ ਮਾਂ ਲਕਸ਼ਮੀ ਦਾ ਪੂਜਨ ਕੀਤਾ ਜਾਂਦਾ ਹੈ। ਇਸ ਦਿਨ ਮਾਂ ਲਕਸ਼ਮੀ ਬਹੁਤ ਖੁਸ਼ ਹੁੰਦੀ ਹੈ ਤੇ ਨਾਲ ਹੀ ਜੇਕਰ ਤੁਸੀਂ ਇਸ ਦਿਨ ਹਰੀ ਇਲਾਇਚੀ ਤੇ ਕਪੂਰ ਦਾ ਉਪਾਅ ਕਰ ਲੈਂਦੇ ਹੋ ਤਾਂ ਮਾਂ ਲਕਸ਼ਮੀ ਇੰਨਾ ਜ਼ਿਆਦਾ ਖੁਸ਼ ਹੁੰਦੀ ਹੈ ਕਿ ਧਨ ਦੀ ਬਰਕਤ ਤੁਹਾਡੇ ਉੱਪਰ ਹਮੇਸ਼ਾ ਹੁੰਦੀ ਰਹਿੰਦੀ ਹੈ। ਮਤਲਬ ਹਮੇਸ਼ਾ ਤੁਹਾਡੇ ਉੱਪਰ ਪੈਸਾ ਆਉਂਦਾ ਰਹੇਗਾ ਤੇ ਪੈਸਾ ਹਮੇਸ਼ਾ ਵੱਧਦਾ ਰਹੇਗਾ। ਤਾਂ ਦੋਸਤੋ, ਇਸ ਉਪਾਅ ਨੂੰ ਕਰਨ ਲਈ ਦੋ ਸਾਬਤ ਹਰੀਆਂ ਇਲਾਇਚੀਆਂ ਤੁਹਾਨੂੰ ਲੈਣੀਆਂ ਹਨ। ਹਰੀਆਂ ਇਲਾਇਚੀਆਂ ਮਾਂ ਲਕਸ਼ਮੀ ਨੂੰ ਬਹੁਤ ਜ਼ਿਆਦਾ ਪਸੰਦ ਹਨ। ਨਾਲ ਹੀ ਤੁਹਾਨੂੰ ਇੱਕ ਛੋਟਾ ਜਿਹਾ ਕਪੂਰ ਲੈਣਾ ਹੈ ਤੇ ਦੋ ਸਾਬਤ ਫੁੱਲ ਵਾਲੇ ਲੋਂਗ ਲੈਣੇ ਹਨ ਤੇ ਤਿੰਨੇ ਚੀਜ਼ਾਂ ਤੁਹਾਨੂੰ ਇੱਕ ਭਾਂਡੇ ਵਿੱਚ ਰੱਖ ਕੇ ਸਾੜ ਦੇਣੀਆਂ ਹਨ। ਇਹਨਾਂ ਨੂੰ ਘਰ ਦੇ ਮੰਦਰ ਵਿੱਚ ਜਲਾਉਣਾ ਹੈ। ਧਿਆਨ ਰੱਖੋ ਕਿ ਇਹਨਾਂ ਨੂੰ ਰਾਤ ਦੇ ਸਮੇਂ ਜਲਾਉਣਾ ਹੈ। ਰਾਤ ਦੇ ਸਮੇਂ ਤੇ ਸ਼ਾਮ ਦੇ ਸਮੇਂ, ਭਾਵ ਸੂਰਜ ਜਦੋਂ ਡੁੱਬ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਇਸ ਹਰੀ ਇਲਾਇਚੀ ਨੂੰ, ਕਪੂਰ ਤੇ ਲੌਂਗ ਨੂੰ ਘਰ ਦੇ ਮੰਦਰ ਵਿੱਚ ਰੱਖ ਕੇ ਜਲਾਉਣਾ ਹੈ।
ਹੁਣ ਦੇਖੋ, ਜਦ ਇਹ ਹਰੀ ਇਲਾਇਚੀ, ਲੋਂਗ ਤੇ ਕਪੂਰ ਜਲ ਰਿਹਾ ਹੋਵੇਗਾ ਤਾਂ ਤੁਹਾਨੂੰ ਮਾਂ ਲਕਸ਼ਮੀ ਦਾ ਮੰਤਰ ਬੋਲਣਾ ਹੈ ਤੇ ਇਸ ਨੂੰ ਗਿਆਰਾਂ ਵਾਰ ਬੋਲਣਾ ਹੈ। ਜੋ ਲੋਕ ਮੰਤਰ ਨਹੀਂ ਬੋਲ ਪਾ ਰਹੇ ਹਨ ਤਾਂ ਉਹ ਜੈ ਹਰੀ ਵਿਸ਼ਨੂੰ ਜਾਂ ਜੈ ਮਾਂ ਲਕਸ਼ਮੀ ਇਸ ਤਰ੍ਹਾਂ ਗਿਆਰਾਂ ਵਾਰ ਬੋਲਣਾ ਹੈ। ਜਦ ਤੱਕ ਇਹ ਹਰੀ ਇਲਾਇਚੀ, ਕਪੂਰ ਤੇ ਲੋਂਗ ਜਲ ਰਿਹਾ ਹੋਵੇਗਾ, ਤੁਸੀਂ ਘਰ ਦੇ ਮੰਦਰ ਵਿੱਚ ਹੀ ਬੈਠੇ ਰਹਿਣਾ ਹੈ। ਲਗਾਤਾਰ ਮਾਂ ਲਕਸ਼ਮੀ ਤੇ ਸ਼੍ਰੀ ਹਰੀ ਵਿਸ਼ਨੂੰ ਦਾ ਧਿਆਨ ਕਰਨਾ ਹੈ। ਜਦ ਇਹ ਹਰੀ ਇਲਾਇਚੀ ਚੰਗੀ ਤਰ੍ਹਾਂ ਸੜ ਜਾਵੇ, ਲੋਂਗ ਸੜ ਜਾਵੇ, ਕਪੂਰ ਸੜ ਕੇ ਉੱਡ ਜਾਵੇ ਤਾਂ ਤੁਸੀਂ ਕੀ ਕਰਨਾ ਹੈ, ਇਸ ਦੀ ਜੋ ਰਾਖ ਹੋਵੇਗੀ ਉਸ ਰਾਖ ਨੂੰ ਪਾਣੀ ਵਿੱਚ ਪਾ ਕੇ ਇਸ ਦਾ ਛਿੱਟਾ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਦੇਣਾ ਹੈ। ਇਹ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਇਸ ਵਿਸਾਖ ਦੀ ਮੱਸਿਆ ਤੇ ਕਰ ਲਿਆ ਤਾਂ ਸਮਝ ਲਓ ਕਿ ਇਸ ਤਰ੍ਹਾਂ ਤੁਹਾਡੇ ਘਰ ਪੈਸਾ ਆਵੇਗਾ ਤੇ ਤੁਸੀਂ ਸੰਭਾਲ ਨਹੀਂ ਸਕੋਗੇ, ਕਿਉਂਕਿ ਹਰੀ ਇਲਾਇਚੀ ਨਾਲ ਮਾਂ ਲਕਸ਼ਮੀ ਬਹੁਤ ਜਲਦੀ ਖੁਸ਼ ਹੁੰਦੀ ਹੈ, ਧਨ ਦੀ ਵਰਖਾ ਕਰਦੀ ਹੈ ਤੇ ਤੁਹਾਡੀ ਕੁੰਡਲੀ ਦੇ ਸ਼ੁੱਕਰ ਤੇ ਬੁੱਧ ਦੋ ਗ੍ਰਹਿ ਮਜ਼ਬੂਤ ਹੋ ਜਾਂਦੇ ਹਨ। ਇਸ ਲਈ ਇਸ ਮੱਸਿਆ ਤੇ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰੋ। ਚਲੋ ਹੁਣ ਗੱਲ ਕਰਦੇ ਹਾਂ ਇੱਕ ਹੋਰ ਬਹੁਤ ਛੋਟੇ ਜਿਹੇ ਪਰ ਬਹੁਤ ਹੀ ਖਾਸ ਉਪਾਅ ਦੀ, ਕਿਉਂਕਿ ਇਹ ਦੂਜਾ ਉਪਾਅ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਨਾਲ ਕਦੇ ਵੀ ਤੁਹਾਡੇ ਪਰਸ ਵਿੱਚੋਂ ਪੈਸਾ ਖਤਮ ਨਹੀਂ ਹੋਵੇਗਾ। ਕਈ ਵਾਰ ਕੀ ਹੁੰਦਾ ਹੈ ਕਿ ਪੈਸਾ ਤਾਂ ਆਉਂਦਾ ਹੈ ਪਰ ਇਹ ਪੈਸਾ ਸਾਡੇ ਕੋਲ ਰੁਕਦਾ ਨਹੀਂ ਜਾਂ ਫਜ਼ੂਲ ਖਰਚੀ ਵਿੱਚ ਚਲਾ ਜਾਂਦਾ ਹੈ। ਦੋਸਤੋ, ਇਸ ਉਪਾਅ ਨਾਲ ਧਨ ਆਵੇਗਾ ਵੀ ਤੇ ਧਨ ਵਧੇਗਾ ਵੀ ਤੇ ਧਨ ਰੁਕੇਗਾ ਵੀ। ਤੁਸੀਂ ਕੀ ਕਰਨਾ ਹੈ, ਦੋ ਸਾਬੁਤ ਹਰੀਆਂ ਇਲਾਇਚੀਆਂ ਲੈਣੀਆਂ ਹਨ ਤੇ ਘਰ ਦੇ ਮੰਦਰ 'ਚ ਵਿਸਾਖ ਦੀ ਮੱਸਿਆ ਦੇ ਦਿਨ ਰੱਖ ਦੇਣੀਆਂ ਹਨ। ਕਿਸੇ ਵੀ ਟਾਈਮ ਰੱਖ ਦਿਓ ਤੇ ਮੱਸਿਆ ਦੇ ਦੂਜੇ ਦਿਨ ਇਹਨਾਂ ਹਰੀਆਂ ਇਲਾਇਚੀਆਂ ਨੂੰ ਚੁੱਕਣਾ ਹੈ ਤੇ ਸ਼੍ਰੀ ਰਾਮ ਸ਼੍ਰੀ ਰਾਮ ਤੁਹਾਨੂੰ ਬੋਲਣਾ ਹੈ ਤੇ ਬੋਲਦੇ ਹੋਏ ਆਪਣੇ ਪਰਸ ਵਿੱਚ ਇਸ ਨੂੰ ਰੱਖ ਲੈਣਾ ਹੈ। ਇਹ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਕਰ ਲਿਆ ਤਾਂ ਫਿਰ ਦੇਖਿਓ ਪੈਸਾ ਕਿਵੇਂ ਆਉਂਦਾ ਹੈ ਤੇ ਕਿਵੇਂ ਰੁਕਦਾ ਹੈ। ਦੋਸਤੋ, ਜਿੱਥੇ ਹਰੀ ਇਲਾਇਚੀ ਹੁੰਦੀ ਹੈ ਉੱਥੇ ਪੈਸਾ ਖਿੱਚਿਆ ਚਲਾ ਆਉਂਦਾ ਹੈ, ਕਿਉਂਕਿ ਹਰੀ ਇਲਾਇਚੀ ਤੁਹਾਡੇ ਸ਼ੁੱਕਰ ਨੂੰ ਮਜ਼ਬੂਤ ਕਰਦੀ ਹੈ, ਬੁੱਧ ਨੂੰ ਮਜ਼ਬੂਤ ਕਰਦੀ ਹੈ ਤੇ ਹਰੀ ਇਲਾਇਚੀ ਦੀ ਜੋ ਸੁਗੰਧ ਹੈ ਉਹ ਮਾਂ ਲਕਸ਼ਮੀ ਨੂੰ ਬਹੁਤ ਪਸੰਦ ਹੈ। ਇਸ ਲਈ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਕਰ ਲਿਆ ਫਿਰ ਦੇਖਿਓ ਕਿਵੇਂ ਤੁਹਾਡੇ ਕੋਲ ਪੈਸਿਆਂ ਦੀ ਬਾਰਿਸ਼ ਹੋਵੇਗੀ। ਇਸ ਦੇ ਨਾਲ ਮੱਸਿਆ ਤੇ ਜੋ ਮਿਤੀ ਹੁੰਦੀ ਹੈ ਨਾ, ਉਹ ਸਾਡੇ ਪਿੱਤਰਾਂ ਨੂੰ ਸਮਰਪਿਤ ਹੁੰਦੀ ਹੈ। ਇਸ ਦਿਨ ਆਪਣੇ ਪਿੱਤਰਾਂ ਨੂੰ ਖੁਸ਼ ਕਰਨ ਲਈ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਕੋਈ ਉਪਾਅ ਕਰੋ ਜਾਂ ਨਾ ਕਰੋ, ਪਰ ਆਪਣੇ ਪਿੱਤਰਾਂ ਲਈ ਘਰ 'ਚ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਕਿੱਥੇ ਲਗਾਉਣਾ ਚਾਹੀਦਾ ਹੈ ਦੀਵਾ? ਜਿੱਥੇ ਤੁਸੀਂ ਪੀਣ ਦਾ ਪਾਣੀ ਰੱਖਦੇ ਹੋ ਉੱਥੇ ਤੁਸੀਂ ਆਪਣੇ ਪਿੱਤਰਾਂ ਦੇ ਨਾਮ ਦਾ ਇੱਕ ਦੀਵਾ ਜ਼ਰੂਰ ਲਗਾਓ। ਤਿਲ ਦੇ ਤੇਲ ਦਾ ਦੀਵਾ ਲਗਾ ਸਕਦੇ ਹੋ, ਘਿਓ ਦਾ ਵੀ ਲਗਾ ਸਕਦੇ ਹੋ। ਇਹ ਛੋਟਾ ਜਿਹਾ ਉਪਾਅ ਕਰ ਲਓ ਤੇ ਦੇਖਿਓ ਪਿੱਤਰ ਤੁਹਾਡੇ ਕਿਵੇਂ ਖੁਸ਼ ਹੁੰਦੇ ਹਨ ਤੇ ਤੁਹਾਡਾ ਪੂਰਾ ਪਰਿਵਾਰ ਹਮੇਸ਼ਾ ਖੁਸ਼ ਸੁਖੀ ਰਹਿੰਦਾ ਹੈ, ਕਿਉਂਕਿ ਜਿਸ ਘਰ 'ਚ ਪਿੱਤਰ ਦੋਸ਼ ਹੁੰਦਾ ਹੈ ਉੱਥੇ ਧਨ ਨਾਲ ਸੰਬੰਧਿਤ ਮੁਸ਼ਕਲਾਂ, ਔਲਾਦ ਨੂੰ ਲੈ ਕੇ ਮੁਸ਼ਕਲਾਂ ਪੈਦਾ ਹੋ ਸਕਦੀਆਂ ਹਨ। ਇਸ ਲਈ ਤੁਹਾਨੂੰ ਪਿੱਤਰਾਂ ਨੂੰ ਖੁਸ਼ ਕਰਨ ਲਈ ਮੱਸਿਆ ਦੇ ਦਿਨ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ।
ਇਹ ਦੀਵਾ ਰਾਤ ਨੂੰ ਲਗਾਉਣਾ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਦੇ ਆਧਾਰ ਤੇ ਅਜ਼ਮਾਓ। ਇਸ ਵੀਡੀਓ ਦਾ ਉਦੇਸ਼ ਤੁਹਾਨੂੰ ਸਿਰਫ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।